ਸੋ ਇਹ ਵੀਡੀਓ ਹੈ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਬਾਹੀ ਦਾ ਮੰਜ਼ਰ ਵੇਖ ਕੇ ਇਸ ਵੀਡੀਓ ਦੇ ਵਿੱਚ ਤੁਸੀਂ ਵੀ ਜ਼ਰੂਰ ਹੈਰਾਨ ਰਹਿ ਜਾਓਗੇ। ਸੋ ਤਬਾਹੀ ਮਚਾਉਂਦਾ ਪਾਣੀ ਆ ਰਿਹਾ ਹੈ, ਖਿਡੌਣਿਆਂ ਵਾਂਗ ਉੱਥੇ ਖੜੀਆਂ ਗੱਡੀਆਂ ਰੁੜ ਗਈਆਂ। ਮੁੰਡੇ ਦਾ ਮਸਾ ਮਸਾ ਉੱਥੇ ਬਚਾ ਹੋਇਆ। ਸੋ ਰਾਜਸਥਾਨ ਦੇ ਬੂੰਦੀ ਦੇ ਵਿੱਚ ਐਤਵਾਰ ਨੂੰ ਹੋਈ ਭਾਰੀ ਬਾਰਿਸ਼ ਦੇ ਕਾਰਨ 4 ਘੰਟੇ ਤੱਕ ਪਾਣੀ ਹੈ ਜਿਹੜਾ ਉੱਥੇ ਇੰਨਾ ਭਰ ਗਿਆ ਕਿ ਤਬਾਹੀ ਦਾ ਮੰਜ਼ਰ ਤੁਸੀਂ ਖੁਦ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। Bureau report, Ludhiana live. ਸੋ ਇਹ ਵੀਡੀਓ ਹੈ ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਬਾਹੀ ਦਾ ਮੰਜ਼ਰ ਵੇਖ ਕੇ ਇਸ ਵੀਡੀਓ ਦੇ ਵਿੱਚ ਤੁਸੀਂ ਵੀ ਜ਼ਰੂਰ ਹੈਰਾਨ ਰਹਿ ਜਾਓਗੇ। ਸੋ ਤਬਾਹੀ ਮਚਾਉਂਦਾ ਪਾਣੀ ਆ ਰਿਹਾ ਹੈ, ਖਿਡੌਣਿਆਂ ਵਾਂਗ ਉੱਥੇ ਖੜੀਆਂ ਗੱਡੀਆਂ ਰੁੜ ਗਈਆਂ। ਮੁੰਡੇ ਦਾ ਮਸਾ ਮਸਾ ਉੱਥੇ ਬਚਾ ਹੋਇਆ। ਸੋ ਰਾਜਸਥਾਨ ਦੇ ਬੂੰਦੀ ਦੇ ਵਿੱਚ ਐਤਵਾਰ ਨੂੰ ਹੋਈ ਭਾਰੀ ਬਾਰਿਸ਼ ਦੇ ਕਾਰਨ 4 ਘੰਟੇ ਤੱਕ ਪਾਣੀ ਹੈ ਜਿਹੜਾ ਉੱਥੇ ਇੰਨਾ ਭਰ ਗਿਆ ਕਿ ਤਬਾਹੀ ਦਾ ਮੰਜ਼ਰ ਤੁਸੀਂ ਖੁਦ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। Bureau report, Ludhiana live.